ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਫਤਿਹ ਕਬੂਲ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਸਾਖੀ ਕਾ ਉਜਿਆਰਾ, ਤਾਂ ਮਿਟਿਆ ਸਗਲ ਅੰਧਾਰਾ। ਗੁਰੂ ਨੂੰ ਇੱਕ ਪ੍ਰਕਾਸ਼ ਆਖਿਆ ਗਿਆ ਹੈ, ਗੁਰੂ ਨੂੰ ਇੱਕ ਜੋਤ ਆਖਿਆ ਗਿਆ ਹੈ, ਜੋ ਅੰਧਕਾਰ ਮਿਟਾਉਣ ਦੇ ਸਮਰੱਥ ਹੈ। ਬਾਹਰ ਜ਼ਮੀਨ ਦੇ ਉੱਤੇ ਜ਼ਮੀਨ ਦੀ ਗਰਦਿਸ਼ ਦੇ ਨਾਲ ਜ਼ਮੀਨ ਦਾ ਜਿਹੜਾ ਹਿੱਸਾ ਸੂਰਜ ਦੇ ਪਿੱਛੇ ਹੋ ਜਾਂਦਾ ਹੈ, ਉੱਥੇ ਅੰਧੇਰਾ ਛਾ ਜਾਂਦਾ ਹੈ, ਰਾਤ ਪੈ ਜਾਂਦੀ ਹੈ। ਔਰ ਜ਼ਮੀਨ ਦੇ ਵਿੱਚ, ਨੌ ਖੰਡ ਪ੍ਰਿਥਵੀ ਦੇ ਵਿੱਚ ਜੋ ਦੀਵਾ ਹੈ, ਉਹ ਸੂਰਜ ਹੈ ਔਰ ਚੰਦਰਮਾ ਹੈ।